ਤੋਂ ਚਲਿਆ ਗਿਆ ਦ ਇਮੇਜ ਆਫ ਦ ਲਾਰਡ ਗਨ ਅਵੇ ਫਰਮ ਥੈਮ ਉਦੋਂ ਉਹ ਆਪਣੇ ਹੀ ਸਰੂਪ ਉੱਤੇ ਰਹਿ ਗਏ ਦੈਨ ਦੇ ਸਟੇਡ ਔਨ ਦੇ ਓਨ ਇਮੇਜ ਅਰ ਜਦੋਂ ਉਹਨਾਂ ਦੇ ਬੱਚੇ ਪੈਦਾ ਹੋਏ ਵੈਨ ਦੇ ਹੈਡ ਚਿਲड्रन ਤੁਹਾਨੂੰ ਪਤਾ ਉਹ ਬੱਚਾ ਕਿਹਦੇ ਵਰਗਾ ਸੀ ਜੀ ਨਾ ਹਾਵ ਦ ਚਿਲड्रन ਵਾ ਉਤਪਤ 5 ਦੀ 3 ਵਿੱਚ ਇਦਾਂ ਲਿਖਿਆ ਆ ਵੀਲ ਸੀ ਫਰਮ ਜੈਨੇਸਿਸ 5:3 ਆਦਮ 130 ਵਰਿਆਂ ਦਾ ਹੋਇਆ ਤਾਂ ਉਸ ਤੋਂ ਇੱਕ ਪੁੱਤਰ ਉਸ ਵਰਗਾ ਤੇ ਉਸ ਦੇ ਸਰੂਪ ਉੱਤੇ ਜੰਮਿਆ ਅਤੇ ਉਸ ਨੇ ਉਸ ਦਾ ਨਾਮ ਸੇਥ ਰੱਖਿਆ And he says Adam lived 130 years and became the father of a son in his own likeness and after his image and named him Seth ਇੱਥੇ ਇਹ ਨਹੀਂ ਲਿਖਿਆ ਜਿਹੜਾ ਪੁੱਤ ਆਦਮ ਤੋਂ ਪੈਦਾ ਹੋਇਆ ਉਹ ਪਰਮੇਸ਼ਵਰ ਦੇ ਸਰੂਪ ਉੱਤੇ ਸੀ ਇਟ ਡਸਨਟ ਸੇ ਹੇਅਰ ਦੈਟ ਦ ਸਨ ਆਦਮ ਹੈਡ ਦੋ ਇਮੇਜ ਆਫ ਦ ਲਾਰਡ ਦੋ ਵਰੀ ਸਰੂਪ ਦਾ ਜ਼ਿਕਰ ਆਇਆ ਇਹਦੇ ਵਿੱਚ देयर वाज ਅ ਟਵਾਈਸ ਹੇਅਰ ਟਾਕਡ ਅਬਾਊਟ ਇਮੇਜ ਪਰ ਦੋਵੇਂ ਵਰੀ ਆਦਮ ਦੇ ਵਰਗਾ ਹੀ ਕਿਹਾ ਗਿਆ ਆ ਐਂਡ ਬੋਥ ਦ ਟਾਈਮ ਇਟਸ ਬੀਨ ਸੈਡ ਹੀ ਵਾਸ ਲਾਈਕ ਆਦਮ ਇੱਕ ਪੁੱਤਰ ਉਸ ਵਰਗਾ and he said one son like him ke ide varga like who adam varga like adam Te osse and on his own likeness ode jiddan da adam si oddan da oda putt jamme aan and the way adam was a same kind of a child he had jinni der tak assi hun ਆਪਣੇ ਪਾਪ ਤੋਂ ਤੋਬਾ ਨਹੀਂ ਕਰਾਂਗੇ ਅੰਟਿਲ ਵੀ ਡੋਂਟ ਰਿਪੈਂਟ ਫ੍ਰਮ ਆਰ ਸਿਨਸ ਓਨਲੀ ਦੇਰ ਤੱਕ ਅਸੀਂ ਪਰਮੇਸ਼ਵਰ ਦੇ ਸਰੂਪ ਉੱਤੇ ਕਾਇਮ ਨਹੀਂ ਹੋ ਸਕਦੇ ਅੰਟਿਲ ਦੈਟ ਵੀ ਕਾਂਟ ਬੀ ਆਨ ਦ ਇਮੇਜ ਆਫ ਦ ਲੋਰਡ ਅੱਜ ਬਹੁਤ ਸਾਰੇ ਲੋਕ ਇਹਾ ਜਿਹੜੇ ਬੜੇ ਚਾਹ ਨਾਲ ਕਹਿੰਦੇ ਪਰਮੇਸ਼ਵਰ ਨੇ ਸਾਨੂੰ ਆਪਣੇ ਵਰਗਾ ਬਣਾਇਆ ਦੇ ਆਰ ਮੈਨੀ ਪੀਪਲ ਕਲੇਮ ਟੂ ਡੇ ਦ ਲੋਰਡ ਹੈਵ ਕ੍ਰੀਏਟਡ ਅਸ ਲਾਈਕ ਹਿਮ ਉਹਨੇ ਆਦਮ ਤੇ ਹਵਾ ਨੂੰ ਬਣਾਇਆ ਸੀ ਓਨਲੀ ਆਦਮ ਐਂਡ ਈਵ ਵਾਸ ਪਰ ਆਦਮ ਤੇ ਹਵਾ ਨੇ ਆਪਣਾ ਸਰੂਪ ਵਿਗਾੜ ਲਿਆ ਸੀ ਬਾਟ ਹੀ ਵਾਸ ਆਦਮ ਐਂਡ ਈਵ ਹੂ ਡਿਸਟਰੋਏਡ ਦ ਓਨ ਇਮੇਜ ਤੁਸੀਂ ਆਪਣੇ ਪਿਤਾ ਦੇ ਸਰੂਪ ਉੱਤੇ ਹੋ ਬਟ ਟੂਡੇ ਯੂ ਆਰ ਯੋਰ ਓਨ ਬਾਇਓਲੋਜੀਕਲ ਫਾਦਰਜ਼ ਇਮੇਜ ਜਿੰਨੀ ਦੇਰ ਤੱਕ ਤੁਸੀਂ ਸਵਰਗੀ ਪਿਤਾ ਨੂੰ ਆਪਣਾ ਪਿਤਾ ਨਹੀਂ ਮੰਨ ਲੈਂਦੇ ਉਨੀ ਦੇਰ ਤੱਕ ਤੁਹਾਡਾ ਸਰੂਪ ਨਹੀਂ ਬਦਲੇਗਾ ਅੰਟਿਲ ਯੂ ਰੈਕੋਗਨਾਈਜ਼ ਐਂਡ ਐਕਸੈਪਟ ਲord ਫਾਦਰ ਐਜ਼ ਯੋਰ ਫਾਦਰ ਅੰਟਿਲ ਦੈ ਯੂ ਆਰ ਨੋਟ ਗੋਇੰ ਟੂ ਹੈਵ ਅ ਡਿਫਰੈਂਟ ਇਮੇਜ ਐਂਡ ਨੋ ਇਮੇਜ ਲਾਈਕ ਗੋਡ ਜੇਕਰ ਹਰ ਕੋਈ ਮਨੁੱਖ ਪਰਮੇਸ਼ਵਰ ਦੇ ਹੀ ਸਰੂਪ ਉੱਤੇ ਪੈਦਾ ਹੋ ਰਿਹਾ ਸੀ ਇਫ एवरीवन ਵਾਸ ਬੋਰ ਗੈਟਿੰਗ ਬੋਨ ਓਨ ਦ ਇਮੇਜ ਆਫ ਦ ਲੋਡ ਤਾਂ ਕਾਇਨ ਨੇ ਹਾਬਲ ਨੂੰ ਮਾਰਨਾ ਨਹੀਂ ਸੀ ਦੈਨ ਕਾਇਨ ਵਾਸ ਨਾ ਗੋਣਾ ਕਿਲ ਹਿਸ ਓਨ ਬ੍ਰਦਰ ਐਬਲ ਕਾਇਨ ਨੇ ਹਾਬਲ ਨੂੰ ਮਾਰਿਆ ਕਾਇਨ ਕਿਲਡ ਹਿਸ ਬ੍ਰਦਰ ਐਬਲ ਇਹ ਵਿਗੜੇ ਹੋਏ ਸਰੂਪ ਦਾ ਪਹਿਲਾ ਕੰਮ ਸੀ ਦਿਸ ਵਾਸ ਅ ਫਰਸਟ ਆਊਟਕਮ ਆਫ ਦ ਬੈਡ ਇਮੇਜ ਇਥੋਂ ਪਤਾ ਲੱਗ ਰਿਹਾ ਸੀ ਕਿ ਹੁਣ ਸਰੂਪ ਵਿਗੜ ਚੁੱਕਿਆ ਹੈ ਐਂਡ ਯੂ ਕੈਨ ਕਲੀਅਰਲੀ ਸੀ ਦੈਟ ਦ ਇਮੇਜ ਹੈਸ ਬੀਨ ਡਿਸਟਰੋਇਡ ਪਰਮੇਸ਼ਰ ਨੇ ਧਰਤੀ ਉੱਤੇ ਫਲਦਾਰ ਹੋਣ ਦਾ ਵਰ ਦਿੱਤਾ ਆਦਮ ਤੇ ਹਵਾ ਨੂੰ ਲਾਰਡ ਬlesਸ ਐਡਮ ਐਂਡ ਈਵ ਟੂ ਬੀ ਫਰੂਟਫੁਲ ਔਨ ਥਿਸ ਅਰਥ ਕਿਆ ਵਦੋ ਫਲੋ ਤੇ ਧਰਤੀ ਨੂੰ ਭਰ ਦਿਓ ਹੀ ਸੈੱਟ ਗਰੋ ਮੋਰ ਐਂਡ ਬੀ ਮਲਟੀਪਲਾਈ ਅਰ ਇਦਾਂ ਹੀ ਹੋਇਆ ਐਂਡ ਦੈਟਸ ਵਾਟ ਹੈਪਨ ਧਰਤੀ ਭਰੀ ਐਂਡ 올 द अर्थ ਕਾ ਫਿਲ ਪਰ ਇਕ ਸਮਾਂ ਆਇਆ ਬਟ देयर इज अ ਟਾਈਮ ਕੇਮ ਉਹ ਲੋਕ ਇੰਨੇ ਅਤਿਆਚਾਰੀ ਲੋਕੀ ਸੀਗੇ ਦੇ ਬਿਕਮ ਸੱਚ ਅ ਬੈਡ ਈਵਲ ਪੀਪਲ ਇੰਨੇ ਵਿਭਚਾਰੀ ਲੋਕੀ ਬਣ ਗਏ ਦੇ ਵਰ ਇ ਸੋ ਮੱਚ ਇਨ ਐਡਲਟਰੀ ਕਿ ਪਰਮੇਸ਼ਵਰ ਨੂੰ ਪਛਤਾਉਣਾ ਪਿਆ ਦਾ ਲਾਰਡ ਹੈਡ ਟੂ ਰਿਗਰਟ ਵਚਨ ਦੇ ਵਿੱਚ ਲਿਖਿਆ ਪਰਮੇਸ਼ਵਰ ਪਛਤਾਇਆ ਐਂਡ ਦ ਵਰਸ ਸੇਜ਼ ਲਾਰਡ ਰਿਗਰੈਟ ਤੇ ਉਹਨੇ ਇਰਾਦਾ ਕੀਤਾ ਕਿ ਮੈਂ ਇਹਨਾਂ ਨੂੰ ਮਿਟਾ ਦਿਆਂਗਾ to destroy and remove everyone from the earth as the image was completely different now but the ne Lord never thought the same for the Noah not no Noah's children why because Noah gave his life to the Lord and he was in his obedience ਉਹ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦਾ ਸੀ ਐਂਡ ਹੀ ਵਾਸ ਲਿਸਨਿੰਗ ਟੂ ਦ ਵੌਇਸ ਆਫ ਦ ਲਾਰਡ ਉਹ ਹੁਕਮਾਂ ਨੂੰ ਤੋੜਦਾ ਨਹੀਂ ਸੀ ਹੀ ਵਾਸ ਨਾਟ ਬ੍ਰੇਕਿੰਗ ਦ ਕਮਾਂਡਮੈਂਟਸ ਐਂਡ ਦ ਲਾਜ਼ ਕਿਉਂਕਿ ਨੂ ਪਰਮੇਸ਼ਵਰ ਦੇ ਸਰੂਪ ਉੱਤੇ ਕਾਇਮ ਹੋ ਚੁੱਕਿਆ ਸੀ ਐਸ ਨੋ ਵਾਸ ਬਿਲਟ ਔਨ ਦ ਇਮੇਜ ਆਫ ਦ ਲਾਰਡ ਪਰਮੇਸ਼ਵਰ ਨੇ ਆਪਣੇ ਸਰੂਪ ਨੂੰ ਨਹੀਂ ਮਟਾਇਆ ਲਾਰਡ ਨੇਵਰ ਡਿਸਟਰੋਇਡ ਹਿਸ ਓਨ ਇਮੇਜ ਪਰ ਜਿਨ੍ਹਾਂ ਦੇ ਸਰੂਪ ਵਿਗੜ ਚੁੱਕੇ ਸੀ ਬਟ ਦੋਜ਼ ਹੂ ਹੈਡ ਅ ਬੈਡ ਇਮੇਜ ਉਹਨਾਂ ਨੂੰ ਪਰਮੇਸ਼ਰ ਨੇ ਮਿਟਾ ਦਿੱਤਾ ਐ ਲੋਰ ਕਲੀਅਰਡ 올 ਆਫ ਥੈਮ ਅੱਜ ਵੀ ਕੌਣ ਮਿਟ ਰਹੇ ਆ ਹੂ ਆਰ ਗੈਟਿੰਗ ਕਿਲ ਟੁਡੇ ਜਿਨ੍ਹਾਂ ਦੇ ਸਰੂਪ ਵਿਗੜੇ ਹੋਏ ਆ ਦੋਸ ਹੈਵ ਅ ਬੈਡ ਇਮੇਜਸ ਪਰ ਜਿਹੜੇ ਆਪਣੇ ਸਰੂਪ ਨੂੰ ਠੀਕ ਕਰੀ ਜਾਂਦੇ ਆ ਦੋਸ ਆ ਕਰੈਕਟਿੰਗ ਦ ਇਮੇਜਸ ਉਹਨਾਂ ਦੀ ਜ਼ਿੰਦਗੀ ਵਿੱਚ ਕਿਰਪਾ ਆਈ ਜਾਂਦੀ ਆ ਦੇ ਆਰ ਰੀਸੀਵਿੰਗ ਦ ਗ੍ਰੇਸ ਇਨ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਵਿਨਾਸ਼ ਖਤਮ ਹੋ ਰਿਹਾ ਆ ਦੇ ਡਿਸਟਰਕਸ਼ਨ ਦ ਬੈਡਨੈਸ ਇਸ ਡਿਸਪੇਅਰਿੰਗ ਫਰਮ ਦ ਲਾਈਫ ਉਹਨਾਂ ਦਾ ਬਚਾਅ ਦਾ ਕੰਮ ਸ਼ੁਰੂ ਹੋ ਚੁੱਕਿਆ ਆ ਦੇ ਆਰ ਗੈਟਿੰਗ Being saved. ਜਿਵੇਂ ਕਿਸੇ ਦੇ ਮੂੰਹ ਤੇ ਸ਼ਾਈਆਂ ਪੈ ਜਾਂਦੀਆਂ ਆ ਸਮ ਟਾਈਮ ਪੀਪਲ ਗੈਟ ਬਲੈਮਿਸ਼ਸ ਔਨ ਦੇ ਫੇਸ ਉਹ ਫਿਕਰਮੰਦ ਹੋ ਜਾਂਦਾ ਆ ਦੇ ਗੈਟ ਵਰੀਡ ਉਹ ਕਈ ਤਰ੍ਹਾਂ ਦੇ ਪ੍ਰੋਡਕਟ ਯੂਜ਼ ਕਰਦਾ ਆ ਐਂਡ ਯੂਜ਼ ਡਿਫਰੈਂਟ ਪ੍ਰੋਡਕਟਸ ਅ ਡਾਈਟ ਚੇਂਜ ਕਰਦਾ ਆ ਚੇਂਜ ਦਾ ਡਾਈਟ ਡਾਕਟਰਸ ਦੇ ਕੋਲ ਜਾਂਦਾ ਆ ਗੋ ਟੂ ਡਿਫਰੈਂਟ ਡਾਕਟਰਸ ਤੇ ਉਹ ਕਨਸਰਨ ਰਹਿੰਦਾ ਆ ਕਿੱਦਾਂ ਕਰਕੇ ਮੈਂ ਠੀਕ ਹੋ ਜਾਵਾਂ ਐਂਡ ਇਜ਼ ਆਲਵੇਜ਼ ਕਨਸਰਨ ਹਾਊ ਦਾ ਬਲੈਮਿਸ਼ ਇਜ਼ ਗੋਨਾ ਗੋ ਅਵੇ ਤੇ ਜਦੋਂ ਉਹ ਠੀਕ ਹੋ ਜਾਂਦਾ ਆ ਉਹ ਆਪਣੇ ਆਪ ਨੂੰ ਉਸ ਵੇਲੇ ਕੌਨਫੀਡੈਂਸ ਦੇ ਵਿੱਚ ਸਮਝਦਾ ਹੈ ਜੇ ਅਵਾਂ ਦਾ ਪਰਸਾ ਗਿਆ ਹੀ ਤਾਂ ਪਰਸਨ ਸਟਾਰ ਫੀਲਿੰਗ ਕੌਨਫੀਡੈਂਸ ਬੈਕ ਅਗੇਨ ਹਾਲਾਂਕਿ ਮੂੰਹ ਦੇ ਉਤਲੇ ਦਾਗ ਤੁਹਾਡੀ ਪੜ੍ਹਾਈ ਨੂੰ ਖਰਾਬ ਨਹੀਂ ਕਰਦੇ ਇਵਨ ਦਾ ਬਲੈਮਿਸ਼ ਓਨ ਯਰ ਸਕਿਨ ਨੋਟ ਗੋਣਾ ਡਿਸਟਰਬ ਯਰ ਸਟੱਡੀ ਤੁਹਾਡੇ ਗੁਣ ਨੂੰ ਖਰਾਬ ਨਹੀਂ ਕਰਦੇ ਨੋ ਯਰ ਕੁਆਲਟੀਜ਼ ਪਰ ਫਿਰ ਵੀ ਤੁਹਾਡਾ ਕੌਨਫੀਡੈਂਸ ਲੂਜ਼ ਹੋ ਜਾਂਦਾ ਹੈ ਬਟ ਸਟਿਲ ਯੂ ਗੋਣਾ ਲੂਜ਼ ਯਰ ਕੌਨਫੀਡੈਂਸ ਪਰ ਜਦੋਂ ਤੁਸੀਂ ਉਹਨਾਂ ਦਾਗਾਂ ਨੂੰ ਮਿਟਾ ਦਿੰਨੇ ਆਂ ਵੈਨ ਯੂ ਰਿਮੂਵ 올 ਦੋਜ਼ ਬਲੈਮਿਸ਼ੇਸ ਤੁਹਾਡਾ ਕੌਨਫੀਡੈਂਸ ਬਿਲਡ ਹੋ ਜਾਂਦਾ ਹੈ ਆਰ ਯੂ ਗੋਣਾ ਕਮ ਬੈਕ ਇਨ ਯਰ ਕੌਨਫੀਡੈਂਸ ਅਗੇ ਅਗ ਇੰਨਾ ਮਾਇਨਾ ਰੱਖਦੇ ਆ ਕਾਫੀ ਦਾ ਆਊਟਸਾਈਡ ਬਲੈਮਿਸ਼ ਇਸ ਕੀਪਸ ਥਾਟ ਮੱਚ ਇੰਪੋਰਟੈਂਸ ਤੇ ਜਿਹੜੇ ਦਾਗ ਸਾਡੇ ਆਤਮਾ ਤੇ ਪਏ ਆ ਉਹ ਕਿੰਨਾ ਮਾਇਨੇ ਰੱਖਦੇ ਆ ਥਿੰਕ ਅਬਾਊਟ ਦਾ ਬਲੈਮਿਸ਼ਸ ਯੂ ਹੈਵ ਔਨ ਯਰ ਸਪਿਰਿਟ ਤੇ ਬਾਹਰਲੇ ਦਾਗ ਤਾਂ ਬਾਹਰਲੇ ਪ੍ਰੋਡਕਟ ਸਾਫ ਕਰ ਸਕਦੇ ਆ ਐਂਡ ਦਾ ਆਊਟਸਾਈਡ ਬਲੈਮਿਸ਼ ਇਸ ਕੁਡ ਬੀ ਕਲੀਅਰਡ ਬਾਈ ਦਾ ਆਊਟਸਾਈਡ ਮੈਡੀਸਿਨਸ ਪਰ ਅੰਦਰਲੇ ਦਾਗਾਂ ਨੂੰ ਯਿਸੂ ਦੇ ਲਵ ਬਿਨਾ ਕੋਈ ਸਾਫ ਨਹੀਂ ਕਰ ਸਕਦਾ ਐਨੀ ਸਪਿਰਚੁਅਲ ਬਲੈਮਿਸ਼ ਇਸ ਨਾਟ ਗੋਣਾ ਗੋ ਵਿਦਆਊਟ ਦਾ ਬਲੱਡ ਆਫ ਜੀਜ਼ਸ ਅੰਦਰਲੇ ਦਾਗ ਧੋਣ ਦੇ ਲਈ ਸਿਰਫ ਯਿਸੂ ਮਸੀਹ ਦਾ ਲਹੂ ਹੀ ਕੰਮ ਕਰਦਾ ਹੈ। ਭਾਵੇਂ ਉਹ ਦਾਗ ਜਿੰਨੇ ਮਰਜ਼ੀ ਵੱਡੇ ਹੋਣ। ਭਾਵੇਂ ਜਿੰਨੇ ਮਰਜ਼ੀ ਗੂੜੇ ਹੋਣ। ਪਰ ਜੇ ਤੁਸੀਂ ਪ੍ਰਭੂ ਯਿਸੂ ਮਸੀਹ ਦਾ ਲਹੂ ਅਪਲਾਈ ਕਰ ਲਿਆ। ਤੁਸੀਂ ਮੁੜ ਕੇ ਦੇਖਣਾ ਦਾਗ ਉੱਥੇ ਹੋਣੇ ਨਹੀਂ। ਤੇ ਉਹ ਦਾਗ ਜਿਹੜੇ ਆ ਤੁਹਾਡੇ ਮੁਫਤ ਤੋਤੇ ਜਾਣੇ ਫ੍ਰੀ ਆਫ ਕੋਸ ਯਰ ਬਲੈਮਿਸ਼ ਇਸ ਗੋਣਾ ਬੀ ਪੈਡ ਉਹਦੇ ਲਈ ਕੋਈ ਤੁਹਾਨੂੰ ਚਾਰਜ ਪੇ ਨਹੀਂ ਕਰਨੇ ਪੈਣੇ ਯੂ ਡੋਨਟ ਨੀਡ ਟੂ ਪੇ ਐਨੀ ਚਾਰਜ ਕਿਉਂਕਿ ਉਹ ਇੰਨੇ ਜਿਆਦਾ ਮਹਿੰਗੇ ਆ ਕਿ ਸਾਡੇ ਕੋਲੇ ਉਹਨਾਂ ਧਨ ਨਹੀਂ ਹੈ ਨਹੀਂ ਦੇ ਆਰ ਸੋ ਐਕਸਪੈਂਸਿਵ ਟੂ ਗੈਟ ਕਲੀਅਰ ਥੈਟ ਵੀ ਡੋਨਟ ਹੈਵ ਅ ਮਨੀ ਟੂ ਪੇ ਉਸ ਧਰਤੀ ਦੇ ਅਮੀਰ ਜਿਆਦੇ ਵੀ ਉਹਦੀ ਕੀਮਤ ਅਦਾ ਨਹੀਂ ਕਰ ਸਕਦੇ ਯੈਸ ਸੂ ਦਾ ਲਾਹੂ ਮੁਫਤ ਦਾ ਲਊ ਨਹੀਂ ਆ

ਸਾਰੇ ਪਾਪ ਜਿਨ੍ਹਾਂ ਨਾਲ ਸਾਡੇ ਆਤਮਾ ਦਾ ਰੂਪ ਵਿਗੜ ਚੁੱਕਿਆ ਆ ਆਲ ਦ ਸਿਨਸ ਵਿਚ ਹੈਵ ਚੇਂਜਡ ਦ ਇਮੇਜ ਆਫ ਅ ਸਪਿਰਿਟ ਅੱਜ ਅਗਰ ਤੁਸੀਂ ਪ੍ਰਭੂ ਯਿਸੂ ਮਸੀਹ ਦਾ ਲਹੂ ਅਪਲਾਈ ਕਰ ਲਵੋ ਤੁਹਾਡਾ ਰੂਪ ਸੋਹਣਾ ਹੋ ਜਾਣਾ ਆ ਐਂਡ ਇਫ ਯੂ ਅਪਲਾਈ ਦ ਬਲੱਡ ਆਫ ਜੀਸਸ ਔਨ ਯਰ ਸਪਿਰਿਟ ਸੋ ਇਟ ਇਜ਼ ਗੋਇੰਗ ਟੂ ਇੰਪਰੂਵ ਤੁਹਾਡੇ ਆਤਮਾ